ਸਤਿ ਸ਼੍ਰੀ ਅਕਾਲ ਜੀ ਗਲੋਬਲ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ ਮੈਂ ਹਾਂ ਪ੍ਰਪ ਸਿੱਧੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੜ੍ਹਾਂ ਦੇ ਇਸ ਸਥਿਤੀ ਦੇ ਦੌਰਾਨ ਪੂਰੀ ਤਰ੍ਹਾਂ ਨਾਲ ਸਰਗਰਮ ਮੈਂ ਵੱਖ-ਵੱਖ ਥਾਵਾਂ ਦੇ ਉੱਪਰ ਲੰਗਰ ਚੱਲ ਰਹੇ ਨੇ ਐਸਜੀਪੀਸੀ ਦੀ ਜੋ ਟੀਮ ਬਣੀ ਹੋਈ ਹੈ ਉਹ ਵੱਖ-ਵੱਖ ਥਾਵਾਂ ਤੇ ਜਾ ਕੇ ਮਦਦ ਕਰ ਰਹੀ ਹੈ ਰੈਸਕਿਊ ਆਪਰੇਸ਼ਨ ਚਲਾਏ ਚਲਾਏ ਜਾ ਰਹੇ ਨੇ ਵੱਖ-ਵੱਖ ਲੋਕਾਂ ਦਾ ਖਰਾਸ਼ਨ ਪਹੁੰਚਾਇਆ ਜਾ ਰਿਹਾ ਹੈ ਜਿੱਥੇ ਹਾਲਾਤ ਜ਼ਿਆਦਾ ਖਰਾਬ ਨੇ ਉੱਥੇ ਲੰਗਰ ਤਿਆਰ ਕਰਕੇ ਜਿਹੜਾ ਉਹ ਸੰਗਤ ਦੇ ਲਈ ਭੇਜਿਆ ਜਾ ਰਿਹਾ ਤਾਂ ਅਜਿਹੇ ਦੇ ਵਿੱਚ ਇੱਕ ਵੱਡਾ ਹੋਰ ਐਲਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣਾ ਦੇ ਵੱਲੋਂ ਅੱਜ ਕੀਤਾ ਗਿਆ। ਧਾਮੀ ਹੁਣਾ ਦੇ ਵੱਲੋਂ 2 ਕਰੋੜ ਰੁਪਏ ਦਾ ਐਲਾਨ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਮੁੜ ਵਸੇਬੇ ਦੇ ਲਈ ਜੋ ਲੋੜ ਹੈ ਉਹਨਾਂ ਲੋੜਾਂ ਨੂੰ ਪੂਰਾ ਕਰਨ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 2 ਕਰੋੜ ਰੁਪਏ ਦਾ ਐਲਾਨ ਕਰ ਰਹੀ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਦੀ ਕਮੇਟੀ ਦੇ ਵੱਖ-ਵੱਖ ਮੈਂਬਰਾਂ ਦੇ ਵੱਲੋਂ ਆਪਣੇ ਹਿੱਸੇ ਦਾ ਕੁਝ ਦਾਨ ਹੈ ਜਿਹੜਾ ਉਹ ਕੀਤਾ ਗਿਆ ਹੈ। ਜਿਸ ਨੂੰ ਲੈ ਕੇ ਇਹ ਸਾਰਾ 2 ਕਰੋੜ ਰੁਪਏ ਇਕੱਠਾ ਹੋਇਆ ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਉੱਪਰ ਖਰਚ ਕੀਤਾ ਜਾਵੇਗਾ ਉਹਨਾਂ ਲੋਕਾਂ ਦੀ ਮਦਦ ਕੀਤੀ ਜਾਵੇਗੀ ਜਿਨ੍ਹਾਂ ਦੇ ਘਰ-ਬਾਰ ਟੈ ਗਏ ਨੇ ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਇੱਕ ਨੰਬਰ ਵੀ ਜਾਰੀ ਕੀਤਾ ਗਿਆ ਹੈ ਉਹ ਨੰਬਰ ਹੈ ਬੈਂਕ ਖਾਤਿਆਂ ਦਾ ਜਿਸ ਦੇ ਜ਼ਰੀਏ ਆਮ ਲੋਕਾਂ ਸਿੱਖ ਸੰਗਤ ਨੂੰ ਵੀ ਅਪੀਲ ਕੀਤੀ ਗਈ ਹੈ ਕੀ ਕੁਝ ਕਹਿਣਾ ਹੈ ਤਾਂ ਵੀ ਹੁਣਾਂ ਦਾ ਪਹਿਲਾਂ ਉਹਨਾਂ ਦੀ ਜ਼ੁਬਾਨੀ ਸੁਣ ਲੈਣੇ ਆ ਪਹਿਲਾਂ ਇਹ ਹੜ ਨਾਲ ਪ੍ਰਭਾਵਿਤ ਹੋਇਆ ਉਸੇ ਦਿਨ ਤੋਂ ਇਹ ਕਾਰਜ ਜਿਹੜੇ ਆ ਆਰੰਭ ਦਿੱਤੇ ਸੀ ਤੇ ਬਹੁਤ ਆ ਦੀ ਮੰਗ ਸੀ ਕਿ ਸਾਨੂੰ ਡੀਜ਼ਲ ਵੀ ਦਿਓ ਸੋ ਇਹ ਸਾਰੇ ਕਾਰਜ ਸ਼ੋਮਨੀਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ ਤੇ ਆਰੰਭ ਕੀਤੇ ਗਏ ਤੇ ਸਾਰੇ ਜਿੰਨੇ ਵੀ ਬਾਰਡਰ ਏਰੀਆ ਦੇ ਗੁਰਦੁਆਰੇ ਸਹਿਮਾਨ ਸੀ ਉਹਨਾਂ ਨੂੰ ਇੱਕ ਹਦਾਇਤ ਵੀ ਕੀਤੀ ਗਈ ਕਿ ਤੁਸੀਂ ਤੁਰੰਤ ਮੈਨੇਜਰ ਸਾਹਿਬ ਨੂੰ ਕਿ ਜਿੱਥੇ ਕੋਈ ਕਿਸੇ ਦੀ ਮੰਗ ਆਉਂਦੀ ਆ ਉੱਥੇ ਤੁਰੰਤ ਜੋ ਵੀ ਉਹਨਾਂ ਦੀ ਮੰਗ ਆ ਉਹ ਪੂਰੀ ਕੀਤੀ ਜਾਵੇ ਤਾਂ ਕਿ ਲੋਕ ਆਪਣੇ ਆਪ ਨੂੰ ਇਹ ਮਹਿਸੂਸ ਨਾ ਕਰਨ ਕਿ ਅਸੀਂ ਇਕੱਲੇ ਪੈ ਗਏ ਆ ਤੇ ਮੈਂ ਧੰਨਵਾਦ ਕਰਦਾ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਕਾਲੀ ਦਲ ਦਾ ਜਿਨ੍ਹਾਂ ਨੇ ਦਿਨ ਰਾਤ ਇਹ ਕਰਕੇ ਨਾ ਕਾਰਜ ਖੇਤਰਾਂ ਦੇ ਵਿੱਚ ਬੜਾ ਵੱਡਾ ਆਪਣਾ ਯੋਗਦਾਨ ਪਾਇਆ ਭਾਵੇਂ ਮੋਬਾਈਲਾਈਜੇਸ਼ਨ ਵੱਡੇ ਤੌਰ ਤੇ ਹੋ ਗਈ ਸ਼ੁਰੂ ਪਰ ਇੱਕ ਵਾਰੀ ਮੋਬਾਈਲਾਈਜੇਸ਼ਨ ਕਰਨ ਦਾ ਮੁੰਡ ਬਣਨਾ ਪੈਂਦਾ ਉਹ ਮੁੰਡ ਬੰਨਿਆ ਤੇ ਅੱਜ ਪੰਜਾਬ ਦੇ ਵਿੱਚ ਮੈਂ ਦੇਖਦਾ ਵੱਡੇ ਪੱਧਰ ਤੇ ਲੋਕ ਰਾਹਤ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਸਰਕਾਰ ਬਹੁਤ ਲੇਟ ਐਕਸ਼ਨ ਸ਼ੁਰੂ ਕੀਤਾ ਹੁਣ ਸਰਕਾਰ ਕੀ ਕਰ ਸਕਦੀ ਸਰਕਾਰ ਸਭ ਤੋਂ ਵੱਡਾ ਜੇ ਚਾਹੁੰਦੀ ਪੰਜਾਬ ਦੇ ਲੋਕਾਂ ਦਾ ਭਲਾ ਘੱਟੋ ਘੱਟ 50-50000 ਰੁਪਇਆ 1 ਏਕੜ ਦਾ ਮੁਆਵਜ਼ਾ ਦੇਵੇ ਲੋਕਾਂ ਨੂੰ ਕਿਉਂਕਿ ਆ ਜਿਹੜੇ ਲੰਗਰ ਪਾਣੀਏ ਤਾਂ ਅਸੀਂ ਆਪ ਬਚਾ ਦੇਣੇ ਲੋਕਾਂ ਕੋਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਮਹਿਸੂਸ ਕਰਦੀ ਆ ਕਿ ਆ ਜ਼ਿਲੇ ਹੜ ਹੁਣ ਬਹਿ ਜਾਣੇ ਆ ਜ਼ਿਲੇ ਪਾਣੀ ਸੁੱਕ ਜਾਣਾ ਉਦੋਂ ਬਾਅਦ ਅਸਰ ਰਾਹਤ ਫੇਰ ਉਹ ਵਜਾ ਕੇ ਤਰਵੇ ਸ਼ੁਰੂ ਹੋਣੇ ਆ ਉਹ ਮੋੜ ਬਸੇਬੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਮੈਂ ਦੇਖਿਆ ਸੀ ਜਾ ਕੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਕਿ ਲੋਕਾਂ ਦੇ ਘਰ ਤਾਂ ਉੱਚੇ ਆ ਪਰ ਚਾਰ ਚਫੇਰੇ ਪਾਣੀ ਆ ਸੋ ਉਹਦੇ ਲਈ ਅਸੀਂ ਯਤਨਸ਼ੀਲ ਰਹਾਂਗੇ ਕਿ ਸਾਰੇ ਮੈਨੇਜਰ ਸਹਿਬਾਨ ਨੂੰ ਕਿਹਾ ਕਿ ਸਾਰੇ ਕਾਰਜ ਉਹ ਐਜਿਟ ਜੇ ਤੁਸੀਂ ਕਰੀ ਚਲੋ ਤੇ ਮੈਂ ਇਸ ਗੱਲ ਦੀ ਵਧਾਈ ਦਿੰਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਵਰਕਰਾਂ ਨੂੰ ਸਮੁੱਚੇ EMPLOYEES ਨੂੰ ਜਿਨ੍ਹਾਂ ਨੇ ਅੱਜ 1 ਕਰੋੜ ਰੁਪਇਆ ਇਕੱਤਰ ਕਰਕੇ ਚੈੱਕ ਆਜ ਦੇ ਦੇਣਾ 1 ਕਰੋੜ ਰੁਪਇਆ ਇਹ ਨਹੀਂ ਦੋ ਚੌ ਦਿਨਾਂ ਦੇ ਵਿੱਚ ਫੇਰ ਉਹ ਇਕੱਤਰ ਕਰਕੇ ਦੇਣਾ ਇਹਨੇ 2 ਕਰੋੜ ਰੁਪਇਆ ਇਹ ਫੰਡ ਰੀਲੀਫ ਜਿਹੜਾ ਆਪਣੇ ਸ਼ੁਰੂ ਕੀਤਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਦੇ ਵਿੱਚ ਇਹਨਾਂ ਦਾ ਧੰਨਵਾਦ ਕਰਦਾ ਅੱਗੇ ਕਈ ਵਾਰੀ ਹੁੰਦਾ ਸੀ ਜੀ ਸ਼ੋਮਣੀ ਕਮੇਟੀ ਸਹਿਯੋਗ ਨਹੀਂ ਕਰਦੀ ਸ਼ੋਮਣੀ ਕਬੂਰਦਾਰਾ ਪ੍ਰਬੰਧਕ ਕਮੇਟੀ ਤੇ ਐਸ ਵਾਰ ਏਮਪਲੋਈ ਨੇ ਇਹ ਦਰਸਾ ਦਿੱਤਾ ਕਿ ਕੁਦਰਤੀ ਆਫ ਦੇ ਵਿੱਚ ਅਸੀਂ ਵੀ ਸ਼ਾਮਲ ਹਾਂ ਸੋ ਇਹ ਤੋਂ ਇਲਾਵਾ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਜਾਤੀ ਤੌਰ ਤੇ ਬਹੁਤ ਸਾਰੇ ਐਮਪਲਾਈ ਸਾਡੇ ਜੇ ਕਿਸੇ ਨੂੰ 10000 ਦੀ 5000 ਦੀ ਲੋੜਿਆ ਦਈ ਜਾਂਦੇ ਆ ਅਸੀਂ ਗੁਰੂ ਨਾਮਦਾਸ ਮੈਡੀਕਲ ਯੂਨੀਵਰਸਿਟੀ ਤੋਂ ਇਹ ਯਤਨ ਕੀਤਾ ਉੱਥੋਂ ਸਾਡੀਆਂ ਰਾਹਤ ਤੌਰ ਫੌਰਨ ਤੌਰ ਤੇ ਇੱਕ ਐਂਬੂਲੈਂਸ ਨਿਹਰਾ ਬਾਬਾ ਨਾਨਕ ਦੇ ਇੱਕ ਅਰਮਦਾਸ ਵਿਖੇ ਦਿੱਤੀ ਸੀ ਉਹ ਜਿੱਥੇ ਆਪਣੇ ਬਿਮਾਰੀ ਦੀਆਂ ਦਵਾਈਆਂ ਪਚਾਉਂਦੇ ਆ ਉੱਥੇ ਨਾਲ ਦੀ ਨਾਲ ਕਿਸੇ ਨੂੰ 5000 ਕਿਸੇ ਨੂੰ 10000 ਜਿਹੜੇ ਬਹੁਤ ਵਿਚਾਰੇ ਓਕੇ ਆ ਕਿਉਂਕਿ ਚੰਗਾ ਬੰਦਾ ਕੋਈ ਉਹਦਾ ਵਿਚਾਰਾ ਗੁਜ਼ਾਰਾ ਕਰ ਲੂਗਾ ਤੇ ਕਈ ਵਿਚਾਰੇ ਮਾਤੜ ਤੇ ਮਾਤੜ ਉਹ ਰਾਹਬ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਸ੍ਰੀ ਗੁਰੂ ਰਾਮਦਾਸ ਮੈਡੀਕਲ ਜੁਨੀਅਰ ਹਸਪਤਲ ਨੂੰ ਪਾ ਰਹੀ ਆ ਤੇ ਸਾਡੇ ਸਾਰੇ ਸਕੱਤਰ ਸਹਿਬਾਨ ਇਹਨਾਂ ਨੂੰ ਵੀ ਕਿਹਾ ਸੀ ਕਿ ਆਪਾਂ ਜਿਹੜੇ ਪੈਸੇ ਹੋਣ ਆਉਣੇ ਆਪਣੇ ਕੋਲ ਇਹਦੇ ਲਈ ਅਸੀਂ 2-4 ਮੈਂਬਰ ਨਹੀਂ ਸਾਰੇ ਬਹੁਤਾਂ ਤੋਂ ਅਸੀਂ ਇਹ ਵਿਊਜ਼ ਲਵਾਂਗੇ ਤੇ ਉਹਨਾਂ ਲੋਕਾਂ ਲਈ ਕੀ ਕੀਤਾ ਜਾ ਸਕਦਾ ਕਿਉਂਕਿ ਬਹੁਤ ਨਗਰਾਂ ਦੇ ਵਿੱਚ ਗੁਰੂ ਘਰ ਵੀ ਇਫੈਕਟਡ ਹੋਏ ਆ ਉਹਨਾਂ ਦਾ ਵੀ ਦੇਖਾਂਗੇ ਬੈਠ ਕੇ ਵਿਚਾਰ ਕਰਾਂਗੇ ਕਿਉਂਕਿ ਲਗਭਗ 1100 ਪਿੰਡ ਸਿੱਧਾ ਅਫੈਕਟ ਹੋਇਆ ਉਹਦੇ ਵਿੱਚ ਕਿਸ ਤੰਗ ਨਾਲ ਯੋਗਦਾਨ ਪਾਉਣਾ ਉਹਦੇ ਲਈ ਅਸੀਂ ਸਾਰੇ ਯਤਨਸ਼ੀਲ ਰਹਾਂਗੇ ਤੇ ਦੂਸਰਾ ਇੱਕ ਸਾਡਾ ਇਹ ਅਕਾਊਂਟ ਆ ਜਿਹੜਾ ਤੁਸੀਂ ਵੀ ਜ਼ਰੂਰ ਨਸ਼ਰ ਕਰਦੇ ਹੋ ਇਹਦੇ ਵਿੱਚ ਲੋਕ ਆਪ ਮਹਾਰਾ ਆਪਣੀ ਦੁਸ਼ਮਾਨ ਜਿਹੜਾ ਕੱਢ ਕੇ ਪਾ ਰਹੇ ਆ ਇਹ ਜ਼ਰੂਰ ਵਿੱਚ ਆਪਣੇ ਜਸ ਭਾਜੀ ਦੇ ਤੁਸੀਂ ਇਲੈਕਟ੍ਰਿਕ ਮੀਡੀਆ ਦੀ ਮਹਾ ਫੋਟੋ ਲੈ ਲਓ ਇਥੋਂ ਤਾਂ ਕਿ ਇਹ ਤੁਹਾਨੂੰ ਪਤਾ ਲੱਗ ਜਾਏ ਇਹ ਹੈਗਾ ਸਾਡੇ SBI ਦਾ ਡੋਨੇਸ਼ਨ ਟਵਾਲਡ ਬਲੱਡ ਫਲਾਟ ਵਿਕਟਮ ਆਫ ਪੰਜਾਬ ਇਹ ਸਾਡਾ SBI ਦਾ ਅਕਾਊਂਟ ਹੈ ਬ੍ਰਾਂਚ ਹੈਗੀ ਇਹਦੀ 11 ਸੰਸਦ ਮਾਰਗ ਮੇਨ ਬ੍ਰਾਂਚ ਨਿਊ ਦਿੱਲੀ ਇੰਡੀਆ ਇਹ ਤੇ ਇਹ ਜਿਹੜੀ ਸਿਰਫ ਫਾਰਨ ਕੰਟਰੀਜ਼ ਲਈ ਆ ਆਪਣੇ ਲੋਕ ਵੀ ਪਾ ਸਕਦੇ ਇਹ ਨਹੀਂ ਕੋਈ ਦਿੱਕਤ ਪਰ ਉਹ ਚੇਚੇ ਤੌਰ ਤੇ ਬਾਹਰਲੇ ਜਿਹੜੇ ਆ ਇਹ ਅਕਾਊਂਟ ਹੈਗਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਮਰਸਰ ਇਹਦਾ ਅਕਾਊਂਟ ਨੰਬਰ ਹੈਗਾ 000000 60 401 00 063 311 ਮੈਂ ਰਿਪੀਟ ਕਰ ਦਿਆਂ 00000040100063311 ਇਹਦਾ ਆਈ ਐਫ ਐਸ ਸੀ ਕੋਡ ਹੈਗਾ ਐਸ ਬੀ ਆਈ ਐਨ 0000691 ਇਹਦਾ ਆਈ ਐਫ ਐਸ ਸੀ ਕੋਡ ਐਸ ਬੀ ਆਈ ਐਨ 0000691 ਸਵਿਫਟ ਕੋਡ ਇਹਦਾ ਜਿਹੜਾ SBI NIN DW SBI NIN DW 104 ਇਹ FCRA ਦਾ account ਹੈ ਜਿਹਦੇ ਵਿੱਚ ਸਾਨੂੰ ਛੋਟ ਆ ਸੋ ਇਹਦੇ ਵਿੱਚ ਬਾਅਦ ਤੋਂ ਬਾਅਦ ਪੈਸੇ ਪਾਉਣੇ ਟੈਕਸ ਦੇ ਵੀ ਇਹਦੇ ਵਿੱਚ ਰਪੇਟ ਆ ਇੱਕ ਸਾਡਾ account ਹੈਗਾ 13 13 ਜਿਹੜਾ ਗੁਰੂ ਨਾਨਕ ਦੇ ਪਾਸ਼ਾ ਦੀ ਸ਼ਤਾਬ ਦੀ ਵੇਲੇ ਖੋਲਿਆ ਸੀ ਪਿਛਲੀ ਵਾਰ ਵੀ ਇਹ ਇਫੈਕਟਿਵ ਹੋਇਆ ਸੀਗਾ ਇਹ ਬ੍ਰਾਂਚ ਹੈਗੀ 골ਡਨ ਟੈਂਪਲ ਅੰਮ੍ਰਿਤਸਰ ਇਹ ਜਿਹੜੇ ਦੇਸੀ ਇਧਰਲੇ ਬੰਦਿਆਂ ਨੇ ਮੇਰੇ ਅਰਗਿਆਂ ਨੇ ਪਾਉਣੇ ਆ ਅਕਾਊਂਟ ਹੈਗਾ ਇਹਦਾ HDFC ਬੈਂਕ ਦੇ ਵਿੱਚ ਅਕਾਊਂਟ ਨੰਬਰ ਇਹਦਾ ਹੈਗਾ 5 01 00300315215 50100 30031521 आईएफएससी कोड HDFC 0001313 HDFC 000 ਫਿਰ अगेन 1313 ਤੇ ਬ੍ਰਾਂਚ ਕੋਡ ਇਹਦਾ ਹੈਗਾ 1313 ਮਾਈਕਰੋ ਕੋਡ 141432 4006 ਸੋ ਇਹਦੇ ਵਿੱਚ ਜਿਹੜੇ ਵੀ ਮਾਈ ਭਾਈ ਆਪਣਾ ਚਾਹੁੰਦੇ ਯੋਗਦਾਨ ਪਾਉਣਾ ਉਹ ਯੋਗਦਾਨ ਆਪਣਾ ਪਾਉਣ ਤੇ ਪਾ ਵੀ ਰਹੇ ਆ ਇਸ ਕਰਕੇ ਅਸੀਂ ਸਾਰਿਆਂ ਨੇ ਇਹ ਯਤਨ ਕੀਤਾ ਕਿ ਇਹ ਅਕਾਊਂਟ ਦੇ ਵਿੱਚ ਜਿੰਨੇ ਵੀ ਮਾਇਆ ਆਉਗੀ ਇਹ ਮੋੜ ਵਸੇਬੇ ਲਈ ਜਿਹੜੇ ਆਪਣੇ ਰਾਹਤ ਸਾਡੇ ਚੱਲ ਰਹੇ ਚੱਲੀ ਜਾਣੇ ਆ ਉਹਦੇ ਵਿੱਚ ਕੋਈ ਛੋੜ ਨਹੀਂ ਖੜੋਤ ਨਹੀਂ ਆਉਣੀ ਉਹ ਐਜਡੀ ਜੇ ਸਾਡੇ ਮੈਨੇਜਰਾਂ ਨੂੰ ਹਦਾਇਤ ਹੈ ਉਹ ਆਪਣੇ ਗੁਰਦਾਰਾ ਸਹਿਬਾਨਾਂ ਤੋਂ ਉਹ ਰਾਹਤ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿਣਗੇ ਪਰ ਆ ਜਿਹੜੀ ਮਾਇਆ ਬਾਹਰੋਂ ਤੁਹਾਡੀ ਵਿਦੇਸ਼ ਚੋਂ ਜਾਂ ਦੇਸ਼ ਚੋਂ ਆਉਣੀ ਆ ਤੇ ਮੈਂ ਸਮੂਹ ਮਾਈ ਭਾਈ ਗੁਰੂ ਨਾਨਕ ਦੇਵ ਜੀ ਨਾਮ ਮਾਈ ਭਾਈ ਨੂੰ ਬੇਨਤੀ ਵੀ ਕਰਦਾ ਇਹ ਤੁਹਾਡਾ ਇੱਕ ਇੱਕ ਪੈਸਾ ਗੁਰੂਦਾਰ ਤੋਂ ਹੋ ਕੇ ਉਹਨਾਂ ਲੋਕਾਂ ਦੇ ਜਿਹੜੇ ਵਿਚਾਰੇ ਅਫੈਕਟਡ ਹੋ ਗਏ ਉਹਨਾਂ ਦੇ ਮੋੜ ਬਸੇਵੇ ਲਈ ਜਾਣੇ ਚਾਹੇ ਗੁਰੂ ਘਰ ਹੋਣ ਤੇ ਚਾਹੇ ਕੋਈ ਹੋਰ ਕਾਰਜ ਹੋਣ ਤੇ ਮੈਂ ਖੁਸ਼ੀ ਵੀ ਮਹਿਸੂਸ ਕਰ ਰਿਹਾ ਹਾਂ ਸੋ ਲਗਾਤਾਰ ਐਸਜੀਪੀਸੀ ਸਰਗਰਮ ਹੈ ਕੰਮ ਕਰ ਰਹੀ ਹੈ ਪੈਸਿਆਂ ਦਾ ਵੀ ਐਲਾਨ ਕੀਤਾ ਹੈ ਪਰ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਲੀਤੇ ਚੜਾਉਣ ਦੇ ਲਈ ਕਿੰਨਾ ਸਮਾਂ ਲੱਗਦਾ ਹੈ ਪੰਜਾਬ ਨੂੰ ਆਪਣੀ ਉਸੇ ਸਥਿਤੀ ਦੇ ਵਿੱਚ ਆਉਣ ਲਈ ਹੋਰ ਕਿੰਨੇ ਦੁੱਖ ਚੱਲਣੇ ਪੈਣਗੇ ਕਿਉਂਕਿ ਇਸ ਸਮੇਂ ਖੇਤਾਂ ਦੀ ਹਾਲਤ ਬੁਰੀ ਹੈ ਘਰਾਂ ਦੀ ਹਾਲਤ ਬੁਰੀ ਹੈ ਲੋਕਾਂ ਦੇ ਕੋਲ ਰੋਜ਼ਮਰਾਂ ਦਾ ਸਮਾਨ ਹੈ ਜਿਹੜਾ ਉਹ ਨਹੀਂ ਰਿਹਾ ਜਿਸ ਕਰਕੇ एसडीबीसी ਦੇ ਵੱਲੋਂ ਤੇ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਕੀਤੇ ਜਾ ਰਹੇ ਇਹੋ ਜਿਹੇ ਉਪਰਾਲਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ ਰੋਕੂ ਅਤੇ ਐਮਾਜ਼ਨ ਫਾਇਰ ਟੀਵੀ ਤੇ ਜਾਂ ਐਪਲ ਟੀਵੀ ਤੇ ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ